ਲੱਤਾਂ ਘੁੱਟ ਦੇ ਇਸ਼ੂ, ਹੁਣ ਤਾਂ ਬਰਗਰ ਖਵਾਤਾ। ਘੁੱਟ ਦੇ ਲੱਤਾਂ ਪਲੀਜ਼, ਜੀਬਾਂ ਹੀ ਕੱਢਦੀ, ਘੁੱਟ ਦੇ।
ਘੁੱਟ ਦਾਂਗੇ, ਕੋਈ ਨਾ।
ਪੱਕੀ ਗੱਲ ਆ?
ਵੇਖਾਂਗੇ।
ਐ ਤੇਰੀ ਮੁੱਕਰ ਗਿਆ ਹੈ ਕਿ ਖੁਸ਼ਾ ਦੱਡੂਗਾ ਮੇਰਾ ਪੁੱਤ ਨਾ। ਚੰਗਾ
ਰਾਤ ਨੂੰ।
ਲੈ, ਲੱਤਾਂ ਹੁਣ ਦੋਦੀਆਂ ਰਾਤ ਨੂੰ। ਜੀ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਜੀ, ਸਾਰੇ ਠੀਕ ਠਾਕ ਹੋ? ਤੇ ਆਪਾਂ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ 'ਚ। ਅੱਜ ਆ ਗਈ ਜੀ ਖਾਦ ਪਾਉਣ ਦੀ ਵਾਰੀ। ਅੱਜ ਹੈਗੀ ਲਾਸਟ ਖਾਦ ਦੀ। ਤੇ ਅੱਜ ਬਾਈ ਆਪਣੇ ਨਾਲ ਇੱਕ ਵੀਰ ਨੂੰ ਲੈ ਕੇ ਆਂਦਾ। ਤੇ ਤੰਦ ਧੁੰਦ ਅੱਜ ਥੋੜੀ ਜਿਹੀ ਘੱਟ ਆ ਤੇ ਪਰ ਠੰਡ ਬਹੁਤ ਜ਼ਿਆਦੇ ਆ। ਤੇ ਉਹ ਵੀਰ ਨੂੰ ਚੁਕਾਤੀ ਆ ਗੱਟਾ। ਮੈਂ ਕਿਹਾ ਚੱਲ ਵਾਹਣੋ ਵਾਹਣ, ਕਿਉਂਕਿ ਆਪਾਂ ਨੂੰ ਉਹ ਦੂਰ ਸੁੱਟਣੇ ਪੈਂਦੇ ਗੱਟੇ। ਤੇ ਆ ਪਈ ਤਾਂ ਹੁਣ ਆਪਾਂ ਗੱਟੇ ਕਿਰਾਂ ਪੰਜ ਲੈ ਆਂਦੇ ਆ। ਹੁਣ ਸਾਰੇ ਕਿੱਲਿਆਂ ਤੇ ਕਿਰਾਂ ਸੱਟ ਲਈਏ, ਫਿਰ ਇਹ ਪੰਜ ਖਿਲਾਰ ਕੇ ਤੇ ਫਿਰ ਹੋਰ ਲੈ ਕੇ ਆਵਾਂਗੇ ਤੇ ਫਿਰ ਦੁਬਾਰਾ ਖਿਲਾਰਾਂਗੇ। ਤੇ ਅੱਜ ਠੰਡ ਬਹੁਤ ਹੈ ਤੇ ਅੱਜ ਹਵਾ ਵੀ ਚੱਲ ਰਹੀ ਹੈ ਅੱਗੋਂ। ਤੇ ਮੇਰੇ ਕੋਲ ਖਾਦ ਵੀ ਅੱਜ ਥੋੜੀ ਜਿਹੀ ਬਰੀਕ ਆ। ਤੇ ਅੱਗੇ ਵੈਸੇ ਬਰੀਕ ਸੀ ਥੋੜੀ, ਆਪਣੇ ਕੋਲ ਮੋਟੀ ਖਾਦ ਵੀ ਹੈਗੀ ਆ, ਉਹ ਥੋੜੀ ਖਿਲਾਰਨੀ ਸੌਖੀ ਹੋ ਜਾਂਦੀ ਆ। ਇਹ ਥੋੜੀ ਬਰੀਕ ਹੈ, ਪਾਊਡਰ ਜਿਹਾ ਮੂੰਹ ਤੇ ਪੈਂਦਾ। ਅੱਜ ਪੁਰੇ ਦੀ ਹਵਾ ਚੱਲ ਰਹੀ ਹੈ ਇਧਰੋਂ। ਤੇ ਬਾਕੀ ਕੰਮ ਤਾਂ ਬਾਈ ਕਰਨੇ ਹੀ ਪੈਣੇ ਆ। ਜਿਹੜੇ ਕਹਿੰਦੇ ਆ ਵੀ ਕਿਸਾਨ ਐਵੇਂ ਹੀ ਐਂ ਕਰਦੇ ਫਿਰਦੇ ਆ, ਇਉਂ ਕਰਦੇ ਫਿਰਦੇ ਆ, ਬਾਈ ਕਿਸਾਨ ਬਣਨਾ ਸੌਖੀ ਗੱਲ ਨਹੀਂ ਹੈਗਾ। ਕਿਸਾਨੀ ਬੜੀ ਔਖੀ ਆ। ਜਦੋਂ ਆਹ ਕਿੱਲੇ ਤੋਂ ਸਿਰਫ ਛੇ ਸੱਤ ਕਿੱਲੇ ਛੇ ਸੱਤ ਕਿੱਲੇ ਇੱਕ ਗੱਟਾ ਲੈ ਕੇ ਜਾਣਾ ਪੈਂਦਾ ਨਾ ਖਾਦ ਦਾ, ਫਿਰ ਪਤਾ ਲੱਗਦਾ ਬਾਈ। ਜਿਹੜੇ ਚਿੱਟੇ ਬਾਣੇ ਪਾ ਕੇ ਕਿਸਾਨਾਂ ਨੂੰ ਗੱਲਾਂ ਕਰਦੇ ਆ ਨਾ, ਉਹ ਮਾੜਾ ਜਿਹਾ ਇੱਥੇ ਆ ਕੇ ਹੋਰ ਕੁਝ ਵੀ ਨਾ ਕਰਨ, ਖਾਦ ਵੀ ਨਾ ਖਿਲਾਰਨ, ਸਿਰਫ ਇੱਥੇ ਖੇਤ ਹੀ ਆ ਜਾਣ। ਖੇਤ ਆ ਕੇ ਪੈਰਾਂ ਦੇ ਵਿੱਚ ਚੱਪਲਾਂ ਦੇ ਨਾਲ ਹੀ ਗੇੜਾ ਕੱਢ ਲੈਣ ਇੱਕ ਤਰੇਲ ਦੇ ਵਿੱਚ ਦੀ, ਮੰਨ ਜਾਂਗੇ। ਤੇ ਬਾਕੀ ਕਿਰਤ ਕਰਨੀ ਚਾਹੀਦੀ ਆ। ਕਿਰਤ, ਬਾਬੇ ਨਾਨਕ ਨੇ ਕਿਹਾ ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਤੇ ਜਿਹੜੇ ਵੀਰ ਮਾੜੇ ਮੋਟੇ ਕੋਈ ਕਮੈਂਟ ਕਰਦੇ ਵੀਡੀਓ ਤੇ, ਕੋਈ ਚੱਕਰ ਨਹੀਂ ਹੈਗਾ। ਬਸ ਠੀਕ ਆ, ਕੋਈ ਨਹੀਂ, ਪਈ ਰਹਿਣ ਦੇ, ਪਈ ਰਹਿਣ ਦੇ ਇੱਥੇ ਹੀ। ਹੈ ਨੂੰ ਇੱਥੇ ਖੋਲ ਕੇ ਪਾ ਲਾਂਗੇ, ਦੋ ਝਲੂੰਗੇ, ਕੁਛ ਨਹੀਂ ਹੁੰਦਾ। ਲਓ ਜੀ, ਕਣਕ ਆਪਣੀ ਬਹੁਤ ਵਧੀਆ ਘੈਂਟ ਲਾਸਟ ਰੇ ਆ। ਹਾਂ ਨਹੀਂ, ਐਸ ਨੂੰ ਇੱਕ ਉਧਰ ਲੈ ਜਾਂਗੇ ਬਾਅਦ ਚੋਂ। ਲੈ ਮਿੱਤਰਾ, ਪਹਿਲਾਂ ਪਾ ਲਈਏ, ਫਿਰ ਜਾਣ ਲੱਗਦੀ ਕਿ ਨਹੀਂ?
ਤਾਂ ਹੁਣ ਹੈਗੀ
ਹੌਲੀ ਹੌਲੀ ਗਰਮ ਹੋਣਾ ਪੈਣਾ ਸਾਨੂੰ। ਇੱਕ ਬੋਰੀ ਨੇ ਬਈ ਗਰਮ ਕਰ ਦੇਣਾ ਬਸ। ਆ ਜਦੋਂ ਇੱਕ ਖਿੱਲਰ ਗਈ ਨਾ, ਫੇਰ ਨਹੀਂ ਕੋਈ ਚੱਕਰ। ਹਜੇ ਸਾਡੇ ਹੱਥ 'ਚ ਠਰੇ ਜਿਹੇ ਪਏ ਆ ਕਿ ਨਹੀਂ? ਇੱਥੇ ਭਰ ਲਈਏ ਤਾਂ ਇੱਥੇ ਥੱਲੇ ਲਾਉਣੀ। ਚੱਲ ਹੱਥ ਕਿਹੜਾ ਲੱਗ ਗਿਆ।
ਇੱਕ ਨਸ਼ੇ ਨਸ਼ੇ ਵਾਲੇ ਬੰਦੇ ਲਾਉਣਾ, ਨਸ਼ੇ ਦਾ ਵੀ ਆ।
ਚੱਲ ਕੋਈ ਨਹੀਂ, ਕੋਈ ਨਹੀਂ, ਆਪਾਂ ਨੂੰ ਕਿਹੜਾ ਕਾਹਲੀ ਆ। ਅੱਜ ਵੈਸੇ ਧੁੰਦ ਘੱਟ ਆ, ਊਂ ਠੰਡ ਜ਼ਿਆਦਾ ਥੋੜੀ ਜਿਹੀ। ਇੱਕ ਸਾਡੇ ਕੋਲ ਰੇਹ ਵੀ ਬਰੀਕ ਆ ਥੋੜੀ ਜਿਹੀ। ਦੋ ਤਿੰਨ ਗੱਟੇ ਆਪਾਂ ਮੋਟੀ ਰੇਹ ਦੇ ਪਾਵੇਂ ਤਾਂ ਦੋ ਕੀ ਰਹਿ ਗਏ ਗੱਟੇ। ਲਓ ਵੀ ਮਿੱਤਰੋ, ਅਸੀਂ ਕੰਮ ਸ਼ੁਰੂ ਕਰਦੇ ਹਾਂ ਹੁਣ। ਇਹ ਵਲੌਗ ਫੇਰ ਬਣਾਵਾਂਗੇ ਹੁਣ, ਕਿ ਇੱਕ ਖਾਦ ਦੀ ਬੋਰੀ ਪਾ ਲਈਏ।
ਇੱਕ ਬੋਰੀ ਨੇ ਲੱਗਦੀ ਠੰਡ, ਹੁਣ ਠੰਡ ਲਹਿ ਗਈ ਹੈ, ਸਰੀਰ ਗਰਮ ਹੋ ਜਾਂਦਾ ਨਾ। ਲੋ ਵੀ ਹੁਣ ਪੀਨੇ ਆ ਚਾਹ। ਮੈਨੂੰ ਤਾਂ ਲੱਗਦੀ ਠੰਡ ਤੇ ਬਾਈ ਕਹਿੰਦਾ ਮੈਂ ਤਾਂ ਨਹੀਂ ਚਾਹ ਪੀਣੀ। ਪ੍ਰਸ਼ਾਦਾ ਪਾਣੀ ਅਸੀਂ ਛਕਿਆ ਸੀ, ਨਾਲੇ ਖਾਦ ਹੋਰ ਲਿਆਂਦੀ, ਲੱਸੀ ਲੁੱਸੀ ਪਿਆਤੀ ਬਾਈ ਨੂੰ ਠੰਡੀ। ਚਾਹ ਨਹੀਂ ਪੀਂਦਾ ਫਿਰ ਹੈ?
ਨਹੀਂ, ਚਾਹ ਮੈਂ ਨਹੀਂ ਪੀਂਦਾ।
ਠੀਕ ਆ। ਲਓ ਜੀ, ਸਾਡੇ ਕੋਲੇ ਆ ਦੋ ਗੱਟੇ ਰਹਿ ਗਏ ਡੇਢ ਪਾਉਣ ਵਾਲਾ, ਆ ਰਹਿ ਗਈ ਕੁਤਰ ਜੀ ਪਾ ਕੇ ਤੇ ਫਿਰ ਕੰਮ ਆਪਣਾ ਫਤਿਹ ਮੋਰਚਾ ਹੋ ਗਿਆ।
ਇਹ ਫੇਰ ਨਸ਼ਾ ਪੀਊ ਭੋਲਾ, ਭੋਲਾ ਨਸ਼ਾ ਪੀਊ।
ਫੇਰ ਨਸ਼ਾ ਪੀਏਗਾ ਹੈ ਖਾਦ ਪਾ ਕੇ? ਚਾਹ ਨਹੀਂ ਪੀਂਦਾ, ਚੂਹ ਹੀ ਪੀਂਦਾ ਮੇਰਾ ਵੀਰ। ਤੇ ਆ ਪਾਈਪਾਂ ਵਾਲਾ ਆਪਣਾ ਕੰਮ ਐ ਡਨ ਹੋਇਆ ਪਿਆ। ਉਹ ਸਿਰੇ ਜਾਵੜੇ ਹੁਣ ਉੱਥੇ ਪਾਉਂਦੇ ਪਏ ਪਾਈਪਾਂ ਤੇ ਸੂਰਜ ਕਿਤੇ ਨਹੀਂ ਦਿਖ ਰਿਹਾ ਕੰਮ। ਉਹ ਧੁੰਦ ਘੱਟ ਆ ਪਰ ਕੜਛੱਤ ਹੋਇਆ ਪਿਆ। ਹੁਣ ਤਾਂ ਗਰਮੀ ਲੱਗਦੀ ਆ ਨਾ। ਬਾਈ ਸਾਡਾ ਕੋਟ ਕੂਟ ਲਾਈ ਬੈਠਾ।
ਵੋਟ ਲਾ ਦੇ ਹੁਣ, ਜਰਦਾ ਤਾਂ ਲਾ ਲੈਨੇ ਮੈਂ, ਠੀਕ ਹੈ, ਨਸ਼ਾ ਪੀ ਲਾਂਗੇ।
ਠੀਕ ਆ। ਇਹ ਪੂਰੀ ਬੇਰਾਂ ਵਰਗੀ ਆ, ਇਹ ਖਿਲਾਰਨੀ ਸੌਖੀ ਆ। ਆ ਜੀ ਆਹ ਖਾਦ ਆ, ਇਹ ਬੜੀ ਮੋਟੀ, ਪਹਿਲੇ ਗੱਟੇ ਪੰਜ ਛੇ ਦੂਜੇ ਖਿਲਾਰੇ, ਹੁਣ ਆ ਬੇਰਾਂ ਵਰਗੀ ਆ। ਇਹ ਖਿਲਾਰਨੀ ਸੌਖੀ ਆ, ਪਾਂਤ ਨਹੀਂ ਰਹਿੰਦੀ। ਐਂ ਲੱਗਦਾ ਜਿਵੇਂ ਸਾਰੇ ਆ ਜਾਂਦੀ ਹੈ। ਦੂਰ ਤੱਕ ਐਨ ਪੂਰਾ ਛਾਣਾ ਆਉਂਦਾ। ਉਹ ਐਂ ਲੱਗਦਾ ਬਰੀਕ ਜੀ ਜਿਵੇਂ ਪਾਊਡਰ ਜਿਹਾ ਮੂੰਹ ਤੇ ਹੀ ਪਈ ਜਾਂਦਾ। ਬਾਕੀ ਉਹ ਤਾਂ ਮੈਨੂੰ ਮਿਲੀ ਨਹੀਂ ਸੀ ਹੁਣ, ਇਹ ਵਧੀਆ। ਕਿਰਾਂ ਠੰਡ ਜਿਹੀ ਲੱਗਦੀ, ਹੁਣ ਤਾਂ ਕੰਮ ਓਕੇ ਆ ਜਮਾਂ। ਖੇਤਾਂ ਚ ਐਨ ਸੁੰਨਸਾਨ, ਕੋਈ ਨਹੀਂ ਹੈਗਾ, ਮੈਂ ਤੇ ਯੋਧਾ ਹੀ ਆ। ਉਹ ਫਿਰਦਾ ਮੈਨੂੰ ਲੱਗਦਾ ਜੱਟ। ਜੱਟਾ
ਹੁਣ ਚਾਹ ਪੀ ਲਾ।
ਓ ਚਾਹ ਪੀ ਲਾ, ਆ ਜਾ। ਲਓ ਜੀ, ਨਹਾ ਲਏ ਆ ਗਰਮ ਗਰਮ ਪਾਣੀ ਨਾਲ ਤੇ ਠੰਡ ਬਹੁਤ ਲੱਗੀ ਆ। ਆ ਪੈਰ ਨਾਲੋਂ ਲਹਿਣ ਵਾਲੇ ਹੋਏ ਪਏ। ਹਾਏ, ਬੂਟ ਜਰਾਬਾਂ ਪਾਈਆਂ ਨਹਾ ਨੂੰ ਕੇ, ਇੱਕ ਪਾਲੀ ਕੋਟੀ, ਇੱਕ ਪਾਲਿਆ ਕੋਟ ਤੇ ਹੁਣ ਖਾਣੇ ਰੋਟੀ। ਲੈ ਵੀ ਮਿੱਸੀਆਂ ਰੋਟੀਆਂ ਆ, ਘਿਓ ਤਾਂ ਪਾਸੇ ਹੀ ਰੁੜ ਗਿਆ। ਤਿੰਨ ਵੱਜ ਗਏ ਆ, ਹੁਣ ਹੋਏ ਵਿਹਲੇ, ਚਾਹ ਪੀਨੇ ਆ ਤੇ ਥੋੜਾ ਜਿਹਾ ਸੂਰਜ ਜਿਹਾ ਨਿਕਲਦਾ ਹੁੰਦਾ, ਥੋੜੇ ਬੱਦਲ ਜਿਹੇ ਵਿੱਚ।
ਹਾ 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 ਹਾ, ਨਾ ਆ ਗਿਆ ਯਾਰ, ਆ ਗਿਆ। ਚਲੋ ਜੀ, ਹੁਣ ਰੋਟੀ ਖਾ ਲਈਏ, ਫਿਰ ਮਿਲਦੇ ਹਾਂ। ਹੁਣ ਖੁਸ਼?
ਹਾਂਜੀ।
ਈਸ਼ੂ ਕੱਲ ਦੀ ਕਹੀ ਜਾਂਦੀ ਸੀ ਫਾਸਟ ਫੂਡ ਖਾਣਾ ਮਾਮਾ, ਫਾਸਟ ਫੂਡ ਖਾਣਾ ਮਾਮਾ। ਹੁਣ ਖੁਸ਼ ਆ? ਹੁਣ ਤਾਂ ਖੁਸ਼ ਹੋ ਜਾ। ਲੈ ਹਾਂ, ਹੁਣ ਨਾਲੇ ਪਹਿਲਾਂ ਵੀ ਤੁਸੀਂ ਕੁਝ ਖਾਧਾ, ਮੈਨੂੰ ਲ- ਮਿਲ ਗਈ ਖਬਰ ਉਦੋਂ।
ਆ ਤੁਹਾਨੂੰ ਮਿਲ ਕੇ ਖੁਸ਼ੀ ਹੈ। ਪਕੌੜੀਆਂ।
ਪਕੌੜੀਆਂ ਪੈਕਟ ਹੈ।
ਹਾਂਜੀ ਹਾਂਜੀ।
ਖੁਸ਼ ਹੈ ਬਹੁਤ ਬਈ।
ਪੈਕਟ ਤਾਂ ਬਹੁਤ ਨੱਪੀ ਆਉਂਦੀਆਂ ਉਦਾਂ ਦੀਆਂ।
ਇਹਨਾਂ ਨੂੰ ਜਿੱਦਣ ਦੀ ਆਈਸ਼ੂ ਆਈ ਨਾ, ਤਿੰਨ ਚਾਰ ਦਿਨ ਹੋ ਗਏ, ਇਹ ਖਰਾਬ ਕਰਦੀ ਸਾਰੇ ਬੱਚਿਆਂ ਨੂੰ।
ਹਾਂ, ਖਾਣ ਤੇ ਜ਼ੋਰ ਆ।
ਖਾਣ ਤੇ ਜ਼ੋਰ ਆ, ਕਿਤੇ ਉਧਰੋਂ ਪੈਸੇ ਮਿਲ ਜਾਂਦੇ ਆ ਦਾਦੀ ਕੋਲੋਂ, ਕਿਤੇ ਭੂਆ ਕੋਲੋਂ, ਕਿਤੇ ਮੇਰੇ ਕੋਲੋਂ, ਕਿਤੇ ਸਿੰਮੂ ਕੋਲੋਂ। ਹੁਣ ਗੰਢੇ ਜੇ ਕੱਢੀ ਜਾਂਦੀਆਂ।
ਨਾ ਡੰਡੇ ਕੱਢਣੇ ਨਹੀਂ, ਉੱਪੇ ਪਾਉਣਾ।
ਪਹਿਲਾਂ ਦੱਸ ਦਿਆ ਕਰੋ ਪਾਣੀ ਨਹੀਂ ਪਾਉਂਦੇ। ਤੂੰ ਪੁੱਠੇ ਪਾਸੇ ਸ਼ੁਰੂ ਕਰ ਲਿਆ। ਚੱਲ ਕੋਈ ਨਹੀਂ, ਹੁਣ ਖਾ ਲਾ।
ਮੈਂ ਤੇ ਇੱਧਰੋਂ ਲਾਉਣੀ ਆ ਤੇ ਇੱਧਰੋਂ ਢਾਣਾ ਹੀ ਆ।
ਕੋਈ ਨਹੀਂ ਕੋਈ ਨਹੀਂ, ਖਾ ਲਾ ਖਾ ਲਾ। ਓਕੇ, ਰੱਜ ਕੇ ਖਾ ਲਾ।
ਆ ਖਾ ਲਓ, ਟੇਸਟੀ ਹੈ।
ਆ ਨਾਲ ਉਸਤਾਦ ਉਸਤਾਦ ਵੀ ਨਹੀਂ ਸਾਡਾ ਘੱਟ।
ਮੈਂ ਕਿਹਾ ਮੈਂ ਵੀ ਖਾ ਲਾਂ।
ਅਸੀਂ ਕਿਹਾ ਵੀ ਕਿੰਨੇ ਲਿਆਈਏ, ਅਸੀਂ ਕਿਹਾ ਤਿੰਨ ਜਣੇ ਇਹ ਆ ਚੱਲ।
ਹੂੰ।
ਇਹ ਕਹਿੰਦੀ ਨਹੀਂ ਮੈਂ ਵੀ ਖਾਣਾ।
ਤੇ ਮੈਂ ਕਿਹਾ ਤੁਸੀਂ ਖਾ ਕੇ ਆਉਣੇ, ਚਲ ਮੈਂ ਵੀ ਖਾ ਲਾਂ।
ਹਾਂ,
ਮੈਨੂੰ ਬਰਗਰ ਕੀ ਕਹਿੰਦਾ।
ਨਹੀਂ ਨਾ ਖਾਈਦਾ ਫਾਸਟ ਫੂਡ,
ਤੁਸੀਂ ਸਾਲਿਆ।
ਕਿਉਂ ਤੁਸੀਂ ਵੀ ਨਾ ਖਾਓ?
ਅਸੀਂ ਤਾਂ ਖਾਧਾ ਹੀ ਨਹੀਂ।
ਖਾਧਾ। ਤੁਸੀਂ ਕਿਵੇਂ ਰਹਿ ਸਕਦੇ ਖਾਧੇ ਬਿਨਾਂ?
ਨਹੀਂ, ਅਸੀਂ ਤਾਂ ਖਾਧਾ ਨਹੀਂ, ਪੁੱਛ ਲਾ ਸਿੰਮੂ ਨੂੰ, ਅਸੀਂ ਤਾਂ ਖਾ ਕੇ ਹੀ ਨਹੀਂ ਆਏ।
ਇਹ ਹੋ ਹੀ ਨਹੀਂ ਸਕਦਾ। ਗਰਮ ਗਰਮ ਉੱਥੇ ਹੀ ਬਹਿ ਕੇ ਖਾ ਕੇ ਆਏ ਆ।
ਸਾਨੂੰ ਪਤਾ ਨਹੀਂ ਤੁਹਾਡਾ।
ਮਮਾ, ਜੇ ਤੀਰਾ ਕੱਢਣਾ ਮੈਨੂੰ ਦੇ ਦੇ।
ਕੋਈ ਨਹੀਂ ਪਤਾ ਲੱਗਾ ਤੁਹਾਨੂੰ?
ਬਾਕੀ ਵੀ
ਕੀ ਪਤਾ ਤੈਨੂੰ?
ਬਹੁਤ ਪਤਾ ਹੈ।
ਵੀਡੀਓ ਵੇਖ ਲੈਣੀ, ਵੀਡੀਓ ਵੇਖ ਲੈਣੀ।
ਕੀ ਪਤਾ?
ਤੁਹਾਡੇ ਬਾਰੇ ਤਾਂ ਸਪੈਸ਼ਲੀ
ਵੀਡੀਓ ਅਸੀਂ ਬਣਾਈ ਨਹੀਂ ਉੱਤੇ, ਅਸੀਂ ਵਲੌਗ ਉੱਤੇ ਬਣਾਇਆ ਹੀ ਨਹੀਂ।
ਚੱਲ ਪਰ ਪਤਾ ਪਰ ਰਹਿ ਨਹੀਂ ਸਕਦੇ ਤੁਸੀਂ।
ਹਾਂ, ਅਸੀਂ ਵੀ ਇੱਕ ਇੱਕ ਖਾ ਲਿਆ, ਪਰ ਮੈਂ ਰੋਟੀਆਂ ਤਿੰਨ ਖਾ ਕੇ ਗਿਆ ਸੀ ਮੂਲੀਆਂ ਵਾਲੀਆਂ, ਮੇਥਿਆਂ ਵਾਲੀਆਂ, ਚਾਹ ਦੇ ਨਾਲ।
ਹੂੰ ਹੂੰ।
ਪਰ ਮੇਰਾ ਬਰਗਰ ਦੇਖ ਕੇ ਜੀ ਲਬਲਬਾਇਆ ਲਬਲਬਾਇਆ।
ਚਲੋ ਸਾਡੇ ਤਾਂ ਢਿੱਡ ਭਰੇ ਸੀ ਨਹੀਂ ਤਾਂ।
ਲਿਆ ਕੁਝ ਮੈਂ ਖਾ ਜਾ ਖਾ ਜਾ ਖਾ ਜਾ ਖਾ ਜਾ। ਚੱਲ ਖਾ ਲਓ।
ਹਾਂ, ਆ ਵੀ ਬਹੁਤ ਟੇਸਟੀ।
ਹੂੰ, ਹੈਪੀ ਬਰਗਰ ਟੌਪ ਦਾ,
ਹਾਂਜੀ।
ਹੈਪੀ ਬਰਥਡੇ।
ਇਹ ਹੈਪੀ ਬਰਗਰ ਆ। ਅਹ ਸੂਰਜ ਵੀ ਥੋੜਾ ਥੋੜਾ ਨਿਕਲਦਾ, ਥੋੜਾ ਥੋੜਾ ਨਹੀਂ ਨਿਕਲਦਾ, ਬੱਦਲ ਜੇ ਹੋਏ ਹੋਏ ਨੇ ਤੇ ਮੇਰਾ ਸਰੀਰ ਜਮਾਂ ਥੱਕਿਆ ਪਿਆ ਉਸਤਾਦ। ਹਾਏ, ਲੱਤਾਂ ਘੁੱਟੋ ਕੋਈ ਜਾਣਾ ਮੇਰੀਆਂ ਲੱਤਾਂ ਘੁੱਟ ਦੇ ਇਸ਼ੂ, ਹੁਣ ਤਾਂ ਬਰਗਰ ਖਵਾਤਾ। ਘੁੱਟ ਦੇ ਲੱਤਾਂ ਪਲੀਜ਼, ਜੀਬਾਂ ਹੀ ਕੱਢਦੀ, ਘੁੱਟ ਦੇ।
ਘੁੱਟ ਦਾਂਗੇ।
ਘੁੱਟ ਦਾਂਗੇ, ਕੋਈ ਨਾ,
ਪੱਕੀ ਗੱਲ ਆ?
ਆਹੋ।
ਵੇਖਾਂਗੇ।
ਐ ਤੇਰੀ ਮੁੱਕਰ ਗਿਆ ਹੈ ਕਿ
ਹੂੰ।
ਹੂੰ।
ਖੁਸ਼ਹਾਲ ਲੱਗੂਗਾ ਮੇਰਾ ਪੁੱਤ ਨਾ। ਚੰਗਾ
ਰਾਤ ਨੂੰ।
ਲੈ, ਲੱਤਾਂ ਹੁਣ ਦੋਦੀਆਂ ਰਾਤ ਨੂੰ। ਕੰਮ ਕਰ ਲਿਆ ਸਕੂਲ ਦਾ ਕਿ ਨਹੀਂ ਕਰ ਲਿਆ?